ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਇਸ ਵਕਤ ਆਪਾਂ ਖੜੇ ਗੰਗਾ ਨਦੀ ਦੇ ਉੱਪਰ, ਤੁਸੀਂ ਦੇਖ ਹੀ ਸਕਦੇ ਹੋ ਮੇਰੇ ਪਿੱਛੇ ਦਾ ਵਿਊ। ਤੇ ਅੱਜ ਆਪਾਂ ਜਾਵਾਂਗੇ ਰਿਸ਼ੀਕੇਸ਼ ਤੋਂ ਲੈ ਕੇ ਦੇਵਪ੍ਰਿਆਗ ਤੱਕ। ਸਫ਼ਰ ਹੋਵੇਗਾ ਲਗਭਗ ਸੱਠ ਤੋਂ ਪੈਂਹਠ ਕਿਲੋਮੀਟਰ ਦਾ, ਪਰ ਅੱਜ ਪੈਂਹਠ ਕਿਲੋਮੀਟਰ ਵੀ ਬਹੁਤ ਜ਼ਿਆਦਾ ਹੋਊਗਾ ਕਿਉਂਕਿ ਸਾਰੀਆਂ ਦੀਆਂ ਸਾਰੀਆਂ ਚੜ੍ਹਾਈਆਂ ਆਉਣਗੀਆਂ ਆਪਾਂ ਨੂੰ, ਤੇ ਸਾਈਕਲ ਚੱਲਣਾ ਘੱਟ ਆ ਤੇ ਆਪਾਂ ਨੂੰ ਰੋੜਨਾ ਜ਼ਿਆਦਾ ਪੈਣਾਗਾ। ਤੇ ਬਾਕੀ ਆਪਾਂ ਦੇਖਾਂਗੇ ਰਸਤੇ 'ਚ ਕਿੱਥੇ ਕਿੱਥੇ ਰੁਕਣਾ ਪੈ ਸਕਦਾ। ਤੇ ਪਤਾ ਚੱਲਿਆ ਕੁਛ ਕੁ ਵੀਰਾਂ ਤੋਂ ਕਿ ਰਸਤੇ 'ਚ ਕੋਈ ਦਰਖਤ ਵਗੈਰਾ ਵੀ ਨਹੀਂ ਹੈ ਤੇ ਪਾਣੀ ਵਗੈਰਾ ਦੀ ਬਹੁਤ ਜ਼ਿਆਦਾ ਮੁਸ਼ਕਲ ਦੀ ਦਿੱਕਤ ਆਊਗੀ ਆਪਾਂ ਨੂੰ ਰਸਤੇ 'ਚ ਅੱਜ।
ਜਦੋਂ ਭਰੀ ਗਈ ਪੰਪ ਜਾਣੂ ਹਟ ਜੂਗਾ ਅੱਗੇ।
ਗੰਗਾ ਨਦੀ ਦੇ ਨਾਲ ਨਾਲ ਜਾਂਦੇ ਹੋਏ ਪਹਾੜ, ਸਵੇਰ ਦਾ ਵੇਲਾ, ਬਹੁਤ ਸੁੰਦਰ ਦ੍ਰਿਸ਼ ਆ। ਅੱਜ ਆਪਾਂ ਨੂੰ ਇਦਾਂ ਦੇ ਪਹਾੜ ਹੀ ਦਿਸਣਗੇ ਸਾਰੀ ਯਾਤਰਾ 'ਚ। ਦੀਦੀ ਦਾ ਬਹੁਤ ਸੋਹਣਾ ਲੱਗਦਾ, ਬਹੁਤ ਹੀ ਜਾਣਾ ਜ਼ਿਆਦਾ ਸੋਹਣਾ ਵਿਊ ਆ। ਆਪਾਂ ਜਾ ਰਹੇ ਗੰਗਾ ਨਦੀ ਦੇ ਨਾਲ ਨਾਲ, ਤੇ ਦੇਖੋ ਅੱਗੇ ਪਹਾੜਾਂ ਤੋਂ ਮੀਂਹਾਂ ਦਾ ਪਾਣੀ ਬਹੁਤ ਜ਼ਿਆਦਾ ਇਕੱਠਾ ਹੋ ਕੇ ਇਸ ਨਦੀ 'ਚ ਆ ਕੇ ਆ ਰਿਹਾ ਹੈ, ਤੇ ਨਾਲ ਨਾਲ ਇਹਦੇ ਪਹਾੜ ਤੇ ਇੱਕ ਇੱਕ ਖੂਬਸੂਰਤ ਦ੍ਰਿਸ਼। ਇੱਕ ਸਾਈਡ ਤੇ ਗੰਗਾ ਨਦੀ ਤੇ ਦੂਸਰੀ ਸਾਈਡ ਇਹ ਪਹਾੜ। ਕੁਦਰਤ ਦੇ ਨਜ਼ਾਰੇ ਬਹੁਤ ਜ਼ਿਆਦਾ ਵਧੀਆ ਦੇਖਣ ਨੂੰ ਮਿਲ ਰਹੇ ਆ ਇੱਧਰ। ਸੂਰਜ ਵੀ ਨਿਕਲ ਆਇਆ ਅੱਜ ਪੂਰਾ। ਆਪਾਂ ਉੱਤਰਾਖੰਡ ਦੇ ਵਿੱਚ ਤਾਂ ਝਰਨਿਆਂ ਵਾਲੀ ਗੱਲ ਤਾਂ ਤੁਸੀਂ ਆਮ ਹੀ ਸਮਝ ਸਕਦੇ ਆ। ਤਾਂ ਸਟਾਰਟ ਹੋ ਚੁੱਕੇ ਝਰਨਿਆਂ ਨੇ। ਇਹ ਆ ਪਹਿਲਾ, ਉੱਪਰ ਤੋਂ ਪਾਣੀ ਆ ਰਿਹਾ ਇਸ ਪਾਈਪ ਦੇ ਵਿੱਚ। ਪੂਰਾ ਰਸਤਾ ਇਦਾਂ ਦੇ ਪਹਾੜਾਂ ਨਾਲ ਹੀ ਭਰਿਆ ਹੋਇਆ ਹੈ, ਇੱਕ ਸਾਈਡ ਤੇ ਕੱਟੇ ਹੋਏ ਤੇ ਇੱਕ ਸਾਈਡ ਤੇ ਵੱਡੇ ਵੱਡੇ ਪਹਾੜ ਤੇ ਥੱਲੇ ਖਾਈ।
ਹਰ ਇੱਕ ਚੀਜ਼ ਦੇ ਦੋ ਪਹਿਲੂ ਹੁੰਦੇ ਆ। ਪਹਾੜਾਂ 'ਚ ਖੂਬਸੂਰਤੀ ਵੀ ਆ ਤੇ ਇੱਕ ਚੀਜ਼ ਹੋਰ ਤੁਹਾਨੂੰ ਦਿਖਾਉਣੇ ਆ। ਇੱਕ ਇਹ ਚੀਜ਼ ਵੀ ਪਹਾੜਾਂ 'ਚ ਆਮ ਕਰਕੇ ਮਿਲੂਗੀ ਤੁਹਾਨੂੰ। ਇੱਕ ਪਾਸੇ ਕੁਦਰਤ ਨੇ ਜੋ ਇਸ ਜਗ੍ਹਾ ਨੂੰ ਇੰਨਾ ਸੋਹਣਾ ਬਣਾ ਕੇ ਰੱਖਿਆ ਹੋਇਆ ਤੇ ਦੂਜੇ ਪਾਸੇ ਜੋ ਆਪਣੇ ਦੇਸ਼ ਦੇ ਲੋਕਾਂ ਨੇ। ਆਪਾਂ ਇਸ ਵਕਤ 'ਚ ਉੱਤਰਾਖੰਡ 'ਚ ਕਾਫੀ ਅੱਗੇ ਲੰਘ ਚੁੱਕੇ ਹਾਂ, ਪਰ ਫਾਜ਼ਿਲਕਾ ਦਾ ਨਾਂ ਇੱਥੇ ਵੀ ਬੜੀ ਚੰਗੀ ਤਰ੍ਹਾਂ ਇੱਕ ਇੱਥੇ ਨਿਸ਼ਾਨ ਤੇ ਲਾਇਆ ਹੋਇਆ ਕਿ ਫਾਜ਼ਿਲਕਾ ਇੱਥੋਂ ਪੰਜ ਸੌ ਤੀਹ ਕਿਲੋਮੀਟਰ ਦੂਰ ਆ। ਤੇ ਨਾਲ ਨਾਲ ਗੰਗਾ, ਆਪਾਂ ਗੰਗਾ ਨਦੀ ਦੇ ਨਾਲ ਨਾਲ ਹੀ ਚੱਲ ਰਹੇ ਹਾਂ। ਇੱਥੋਂ ਦਾ ਵਿਊ ਹੋਰ ਵੀ ਜ਼ਿਆਦਾ ਸੋਹਣਾ। ਲਓ ਬਾਈ ਦੇਖੋ, ਉਹ ਸਾਹਮਣੇ ਛੋਟੇ ਉਹ ਰਿਵਰ ਡਰਾਫਟਿੰਗ ਕਰ ਰਹੇ ਆ, ਉਹ ਦੇਖੋ। ਇਸ ਟਾਈਮ ਪਹਾੜਾਂ ਦੇ ਵਿੱਚ ਬਣਾਈ ਹੈਗੀ ਪਹਾੜੀ ਮੈਗੀ, ਪਰ ਪਰ ਆਪਾਂ ਆਪ ਬਣਾਉਣੀ ਹੈ। ਆਪਾਂ ਚੁੱਲ੍ਹਾ ਜਾਂ ਤੇ ਗੈਸ ਜੀ ਆਪਾਂ ਨਾਲ ਲੈ ਕੇ ਆਂਦੀ ਸੀਗੀ। ਅੱਜ ਪਹਿਲਾ ਦਿਨ ਹੈ, ਇਹਦੇ ਦਾ ਰਿਜ਼ਲਟ ਦੇਖਾਂਗੇ ਆਪਾਂ ਕਿੱਦਾਂ ਦਾ, ਇਹ ਚੀਜ਼ ਵਧੀਆ ਜਾਂ ਨਹੀਂ ਵਧੀਆ। ਵੈਸੇ ਪਾਣੀ ਤੇ ਇਹਨੇ ਗਰਮ ਕਰਤਾ ਅੱਧੇ ਮਿੰਟ ਦੇ ਅੰਦਰ ਅੰਦਰ। ਨਹੀਂ ਸੁੱਟਦੇ। ਗੰਗਾ ਨਦੀ ਆਪਣੇ ਹੋਰ ਵੀ ਨਜ਼ਦੀਕ ਆ ਗਈ ਹੈ ਤੇ ਇੱਧਰ ਹੋ ਰਹੀ ਡਰਾਫਟਿੰਗ ਹੋਰ ਵੀ ਜ਼ਿਆਦਾ। ਦੇਖੋ ਅੱਗੇ ਦੀ ਅੱਗੇ ਉੱਚੇ ਉੱਚੇ ਪਹਾੜ ਦੇਖ, ਇਹ ਵਾਲਾ ਪਹਾੜ ਦੇਖੋ, ਬਿਲਕੁਲ ਸੜਕ ਦੇ ਉੱਪਰ ਬਿਲਕੁਲ ਸਿੱਧਾ। ਚੜ੍ਹਾਈਆਂ ਇੰਨੀਆਂ ਕੁ ਜ਼ਿਆਦਾ ਉੱਤਰਾਖੰਡ ਦੇ ਵਿੱਚ ਕਿ ਇੱਕ ਕਿਲੋਮੀਟਰ ਦੇ ਵਿੱਚ ਤਿੰਨ ਤਿੰਨ ਵਾਰ ਰੈਸਟ ਲੈਣੀ ਪੈਂਦੀ ਹੈ। ਥੋੜ੍ਹੀ ਜਿਹੀ ਚੜ੍ਹਾਈ ਚੜ੍ਹਾ ਕੇ ਫੇਰ ਰੁਕ ਜਾਈਦਾ, ਫੇਰ ਫੇਰ ਅੱਗੇ ਤੋਂ ਫੇਰ ਚੱਲ ਪਾਈਦਾ। ਜ਼ਿਆਦਾਤਰ ਤਾਂ ਪੈਦਲ ਹੀ ਚੱਲਦਾ ਅੱਜ ਕੰਮ। ਹਜੇ ਤੱਕ ਸਵੇਰ ਤੋਂ ਚਾਰ ਘੰਟੇ ਹੋ ਗਏ ਤੇ ਵੀਹ ਬਾਈ ਕਿਲੋਮੀਟਰ ਹੀ ਨਿਕਲਿਆ।
ਤੇ ਕਿੰਨੇ ਆ, ਅਬ ਅੱਜ ਤੇ ਕਿਹੜੀ
ਇਹ ਵੀਰ ਇਸ ਜਗ੍ਹਾ ਤੋਂ ਹੀ ਤਕਰੀਬਨ ਅੱਗੇ ਡੇਢ ਮਹੀਨੇ ਬਾਅਦ ਪਹੁੰਚੂਗਾ, ਦੋ ਮਹੀਨੇ ਬਾਅਦ। ਇਹ ਕੇਦਾਰਨਾਥ ਜਾ ਰਿਹਾ ਵੀਰ। ਇਹ ਵੀਰ ਦੇਹਰਾਦੂਨ ਤੋਂ, ਦੂਸਰਾ ਇਹਦੇ ਨਾਲ ਜੋ ਵੀਰ ਆ ਉਹ ਰਾਜਸਥਾਨ ਤੋਂ ਆ। ਇਹ ਇਸ ਤਰ੍ਹਾਂ ਜਾ ਰਹੇ ਆ। ਮੈਨੂੰ ਤਾਂ ਲੱਗਦਾ ਆਪਣਾ ਸਾਈਕਲਾਂ ਵਾਲਾ ਹੀ ਸਫ਼ਰ ਮੁਸ਼ਕਲ ਆ, ਪਰ ਇਹ ਹੋਰ ਵੀ ਜ਼ਿਆਦਾ ਔਖਾ।
ਅੱਗੇ ਤਾਂ ਸਾਰਾ ਹੀ ਰਸਤਾ ਪੈਦਲ ਜਾਣ ਵਾਲਾ ਹੀ ਬਣ ਗਿਆ ਗਾ। ਤੁਸੀਂ ਦੇਖ ਹੀ ਸਕਦੇ ਆ, ਮੇਰੇ ਨਾਲ ਵਾਲਾ ਵੀਰ ਸਾਈਕਲ ਰੇੜ ਕੇ ਲਈ ਆਉਂਦਾ ਹੈਗਾ। ਤੇ ਰਸਤੇ 'ਚ ਆਪਾਂ ਨੂੰ ਮਿਲੇ, ਗੱਡੀ ਤੇ ਆ ਰਹੇ ਸੀ ਕੁਝ ਸੰਗਤ, ਉਹ ਵੀ hemkund sahib ਨੂੰ ਜਾ ਰਹੇ ਸੀ। ਉਹਨਾਂ ਨੇ ਆਪਾਂ ਨੂੰ ਪੀਣ ਲਈ ਪਾਣੀ ਦਿੱਤਾ ਤੇ ਆਹ ਲਾਹੌਰੀ ਜੀਰਾ ਮਿਲਿਆ ਆਪਾਂ ਨੂੰ ਇੱਕ ਤਾਂ। ਅੱਜ ਸਵੇਰੇ ਚੱਲੇ ਨੂੰ ਆਪਾਂ ਨੂੰ ਤਕਰੀਬਨ ਛੇ ਸੱਤ ਘੰਟੇ ਹੋ ਗਏ ਆ ਤੇ ਸੱਤ ਘੰਟਿਆਂ 'ਚ ਹਾਲੇ ਤੱਕ ਆਪਾਂ ਬਾਈ ਤੋਂ ਤੇਈ ਕਿਲੋਮੀਟਰ ਤੱਕ ਦਾ ਹੀ ਸਫ਼ਰ ਕੱਢਿਆ, ਕਿਉਂਕਿ ਸਾਈਕਲ ਚਲਾਇਆ ਘੱਟ ਅੱਜ ਤੇ ਰੇੜਿਆ ਜ਼ਿਆਦਾ। ਅੱਜ ਸਾਈਕਲ ਤੇ ਅੱਗੇ ਆਪਾਂ ਬੈਠ ਕੇ ਆਉਂਦੇ ਸੀ ਹਰ ਰੋਜ਼, ਤਾਂ ਅੱਜ ਸਾਈਕਲ ਨੂੰ ਆਪਾਂ ਨਾਲ ਲੈ ਕੇ ਆਂਦਾ, ਆਪਣੇ ਨਾਲ ਨਾਲ ਤੋਰ ਕੇ ਲਿਆਉਣਾ ਪਿਆ। ਗਰਮੀ ਵੀ ਬਹੁਤ ਜ਼ਿਆਦਾ ਹੋਈ ਪਈ ਹੈ ਉੱਪਰ, ਬਹੁਤ ਜ਼ਿਆਦਾ ਗਰਮੀ ਹੈ। ਦਰਖਤ ਹੈ ਪਰ ਰੋਡ ਤੋਂ ਪਿੱਛੇ ਹੈ, ਰੋਡ ਤੇ ਛਾਂ ਵੀ ਨਹੀਂ ਹੈ। ਬੜੀ ਮੁਸ਼ਕਲ ਨਾਲ ਜਾ ਕੇ ਕਿਤੇ ਨਾ ਕਿਤੇ ਛਾਂ ਲੱਭਦੀ ਹੈ। ਹਰ ਇੱਕ ਕਿਲੋਮੀਟਰ ਦੇ ਵਿੱਚ ਦੋ ਤਿੰਨ ਵਾਰ ਬੈਠਣਾ ਪੈਂਦਾ ਕਿਉਂਕਿ ਬਹੁਤ ਜ਼ਿਆਦਾ ਚੜ੍ਹਾਈਆਂ। ਗਰਮੀ ਬਹੁਤ ਜ਼ਿਆਦਾ, ਉਹਦੇ ਕਰਕੇ ਪਾਣੀ ਦਾ ਬਹੁਤ ਔਖਾ ਹੋਇਆ ਪਿਆ ਸੀ। ਰਸਤੇ 'ਚੋਂ ਇੱਕ ਜਗ੍ਹਾ ਤੋਂ ਤਾਂ ਮਿਲ ਗਈ ਝਰਨੇ ਤੋਂ, ਉਸ ਤੋਂ ਬਾਅਦ ਪਾਣੀ ਨਹੀਂ ਮਿਲਿਆ, ਨਾ ਕੋਈ ਸ਼ਹਿਰ ਆਇਆ ਨਾ ਕੋਈ ਦੁਕਾਨ। ਇੱਥੇ ਜਾ ਕੇ ਇੱਕ ਜਗ੍ਹਾ ਆਈ, ਇੱਥੇ ਕਾਫੀ ਦੁਕਾਨਾਂ ਸੀ ਪਾਣੀ ਦੀਆਂ ਤੇ ਇੱਥੋਂ ਜਾ ਕੇ ਪਾਣੀ ਲਿਆ। ਹੁਣ ਦੇਖਦੇ ਹਾਂ ਅੱਗੇ ਕਿੰਨੀ ਕੁ ਦੂਰ ਤੱਕ ਚੜ੍ਹਾਈ ਆਉਂਦੀ ਹੈ ਤੇ ਫੇਰ ਜਾ ਕੇ ਕਿਤੇ ਉਤਰਾਈ ਆਵੇ ਤਾਂ ਕੋਈ ਵਧੀਆ ਗੱਲ। ਲਗਾਤਾਰ ਹੀ ਸਾਈਕਲ ਨੂੰ ਅੱਜ ਆਪਾਂ ਤੋਰ ਕੇ ਹੀ ਲਈ ਆ ਰਹੇ ਹਾਂ। ਅੱਗੇ ਅੱਗੇ ਜਿਵੇਂ ਜਿਵੇਂ ਸੜਕਾਂ ਆਉਂਦੀਆਂ ਸਿੱਧੀਆਂ, ਪੰਜ ਨਹੀਂ ਦਸ ਨਹੀਂ ਸਿੱਧੀਆਂ ਪੰਜਾਹ ਪੰਜਾਹ ਫੁੱਟ ਉਚਾਈ ਤੇ ਆ ਰਹੀਆਂ। ਇੱਕਦਮ ਤੇ ਬਹੁਤ ਹੀ ਜ਼ਿਆਦਾ ਉੱਚੀਆਂ ਉੱਚੀਆਂ ਆ ਰਹੀਆਂ ਸੜਕਾਂ। ਇੱਧਰ ਨੂੰ ਆਪਾਂ ਜਾਣਾ, ਲਗਾਤਾਰ ਚੜ੍ਹਾਈ ਆ ਰਹੀ ਆ ਤੇ ਸਾਈਕਲ ਆਪਾਂ ਤੋਰ ਕੇ ਹੀ ਲਈ ਜਾਂਦੇ ਆ। ਦੁਪਹਿਰ ਦਾ ਡੇਢ ਵੱਜ ਚੁੱਕਿਆ ਤੇ ਹਜੇ ਤੱਕ ਪੱਚੀ ਕਿਲੋਮੀਟਰ ਨਿਕਲਿਆ ਛੱਬੀ। ਤੇ ਇੱਧਰੋਂ ਆਪਾਂ ਆਏ ਆ। ਇਸ ਵਕਤ ਲਗਭਗ ਸਾਢੇ ਪੰਜ ਸੌ ਮੀਟਰ ਦੀ ਉਚਾਈ ਤੇ ਬੈਠੇ ਆ ਆਪਾਂ ਤੇ ਆਪਾਂ ਜਾਣਾ ਇੱਕ ਹਜ਼ਾਰ ਮੀਟਰ ਦੀ ਉਚਾਈ ਤੇ। ਲਗਾਤਾਰ ਤਿੰਨ ਚਾਰ ਕਿਲੋਮੀਟਰ ਚੜ੍ਹਾਈ ਚੜ੍ਹਨ ਤੋਂ ਬਾਅਦ ਪੈਦਲ ਤੁਰ ਕੇ ਆਏ ਹਾਂ ਅਸੀਂ ਇੰਨਾ, ਤੇ ਬਹੁਤ ਹੀ ਵਧੀਆ ਢਲਾਣ ਆਈ ਇੱਕ, ਤੇ ਤਿੰਨ ਚਾਰ ਕਿਲੋਮੀਟਰ ਹੁਣ ਸਾਡਾ ਸੌਖਾ ਵੀ ਨਿਕਲ ਗਿਆ। ਪਹਿਲਾਂ ਲੱਗਦਾ ਸੀਗਾ ਵੀ ਦੇਵਪ੍ਰਿਆਗ ਪਹੁੰਚਣਾ ਅਸੰਭਵ ਹੋ ਗਿਆ, ਤੇ ਹੁਣ ਆਹ ਢਲਾਣ ਤੋਂ ਬਾਅਦ ਲੱਗਦਾ ਵੀ ਹਾਂ ਹੁਣ ਅਸੀਂ ਪਹੁੰਚ ਸਕਦੇ ਹਾਂ ਆਸਾਨੀ ਨਾਲ। ਬਾਕੀ ਲਾਗੇ ਛਾਗੇ ਦਾ ਵਿਊ ਦੇਖੋ ਕਿੰਨਾ ਸੋਹਣਾ ਆ ਰਿਹਾ। ਰਸਤੇ 'ਚ ਇੱਕ ਪਹਾੜ ਆ ਜੋ ਬਿਲਕੁਲ ਸਿੱਧਾ ਨੱਬੇ ਡਿਗਰੀ ਤੇ ਖੜਾ।
ਅੱਜ ਸਾਨੂੰ ਪੂਰਾ ਦਿਨ ਇਦਾਂ ਦੇ ਵਧੀਆ ਵਧੀਆ ਸੋਹਣੇ ਸੋਹਣੇ ਦ੍ਰਿਸ਼ ਦਿਸ। ਇਸ ਵਕਤ ਖੜੇ ਆਪਾਂ ਉੱਤਰਾਖੰਡ ਦੇ ਇੱਕ ਸ਼ਹਿਰ ਕੋਡੀਵਾਲਾ ਦੇ ਵਿੱਚ, ਤੇ ਇਹ ਸ਼ਹਿਰ ਗੰਗਾ ਨਦੀ ਦੇ ਉੱਪਰ ਹੀ ਆ, ਪਰ ਇੱਕ ਖਾਸੀਅਤ ਇੱਥੇ ਆ ਕੇ ਗੰਗਾ ਨਦੀ ਦੀ ਕਿ ਇੱਥੇ ਯੂ ਟਰਨ ਮਾਰਦੀ ਹੈ ਗੰਗਾ ਨਦੀ। ਬਾਕੀ ਤੁਸੀਂ ਆਪ ਹੀ ਦੇਖੋ, ਪਾਣੀ ਦਾ ਵਹਾਅ ਬਹੁਤ ਹੀ ਜ਼ਿਆਦਾ ਤੇਜ਼ ਆ। ਇੱਥੇ ਬਿਲਕੁਲ ਨਜ਼ਦੀਕ ਤੋਂ ਦੇਖਿਆ ਜਾਂਦਾ, ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਵੀ ਉੱਪਰ ਮੀਂਹ ਕਿੰਨਾ ਕੁ ਜ਼ਿਆਦਾ ਹੋਊਗਾ। ਬਹੁਤ ਹੀ ਜ਼ਿਆਦਾ ਪਾਣੀ ਦਾ ਤੇਜ਼ ਵਹਾਅ ਆ।
ਇਹ ਲੰਗਰ ਚੱਲਦਾ ਮਈ ਤੋਂ ਉੱਪਰ ਤੱਕ, ਜ਼ਿਲ੍ਹਾ ਬਰਨਾਲਾ, ਭਾਈ ਪਿੰਡ ਕੋਲੜ ਛਾਪਾ।
ਇਸ ਚੜ੍ਹਾਈ ਦਾ ਅੰਦਾਜ਼ਾ ਤੁਸੀਂ ਆਪੇ ਹੀ ਦੇਖ ਸਕਦੇ ਆ ਕਿ ਉਹ ਸਾਹਮਣੇ ਜਾ ਰਹੀਆਂ ਬੱਸਾਂ, ਫਿਰ ਉਸ ਤੋਂ ਅੱਗੇ ਰੋਡ ਅੱਗੇ ਨੂੰ ਜਾ ਰਿਹਾ, ਤੁਹਾਨੂੰ ਕਾਰਾਂ ਦਿਖਾਈ ਦਿੰਦੀਆਂ ਹੋਣਗੀਆਂ ਗੰਗਾ ਨਦੀ ਦੇ ਨਾਲ ਨਾਲ। ਆਪਾਂ ਇੱਧਰ ਨੂੰ ਉੱਪਰ ਨੂੰ ਹੌਲੀ ਹੌਲੀ ਆਪਾਂ ਰੁਕੇ ਹੋਏ ਇਸ ਜਗ੍ਹਾ ਤੇ। ਇੱਥੇ ਚੜ੍ਹਾਈ ਮੁੱਕਦੀ ਨਹੀਂ ਹੈ ਹਜੇ ਹੋਰ, ਹੁਣ ਲਗਾਤਾਰ ਦਸ ਕਿਲੋਮੀਟਰ ਉੱਪਰ ਨੂੰ ਹੀ ਜਾਣੀ ਹੈ। ਦਸ ਕਿਲੋਮੀਟਰ ਪੈਦਲ ਹੀ ਤੁਰਨਾ ਆਪਾਂ ਤਿੰਨ ਘੰਟੇ ਲਗਾਤਾਰ, ਫੇਰ ਜਾ ਕੇ ਆਪਣੀ ਅੱਜ ਵਾਲੀ ਮੰਜ਼ਿਲ ਆਊਗੀ। ਅੱਜ ਸਾਰਾ ਦਿਨ ਆਹੀ ਕੰਮ ਚੱਲੀ ਜਾਂਦਾ ਸਵੇਰ ਦਾ, ਸਾਈਕਲ ਨੂੰ ਬਸ ਧੱਕਾ ਲਾਈ ਜਾਂਦੇ, ਧੱਕਾ ਲਾਈ ਜਾਂਦੇ ਆ ਹੌਲੀ ਹੌਲੀ।
ਬਰੇਲੀ ਤੋਂ, ਬਰੇਲੀ ਯੂਪੀ ਚ ਹੈ ਨਾ?
ਯੂਪੀ ਉੱਤਰਾਖੰਡ ਦਾ ਬਾਰਡਰ ਲੱਗਦਾ ਆਪਣਾ ਨਾਨਕ ਮਤਾ ਸਾਹਿਬ ਗੁਰਦੁਆਰਾ।
ਹਾਂ, ਨਾਨਕ ਮੱਤੇ ਮੈਂ ਹੋ ਕੇ ਜਾਣਾ, ਮੈਂ ਤੁਹਾਨੂੰ ਫੋਨ ਕਰੂੰਗਾ। ਬਰੇਲੀ ਨੇੜੇ ਹੀ ਹੈ ਨਾਨਕ ਮੱਤੇ।
ਹਾਂ, ਨਾਨਕ ਮਤਾ ਸਾਹਿਬ ਸਾਡੇ ਤੋਂ ਲਾਗੇ ਹੀ ਏ।
ਬਸ ਮੈਂ ਨਾਨਕ ਮੱਤੇ ਨਾ ਹੋ ਕੇ, ਮੇਰਾ ਰੂਟ ਉਹ ਲੈਣ ਦਾ ਇਰਾਦਾ ਸੀਗਾ ਕਰਨ ਪ੍ਰਯਾਗ ਤੋਂ ਜਿਹੜਾ ਸਿੱਧਾ ਅਲਮੋੜਾ ਵਿੱਚ ਦੀ ਨਾਨਕ ਮੱਤਾ ਪਹੁੰਚ ਜਾਂਦਾ ਹਲਦਵਾਨੀ ਵਾਲਾ।
ਹਾਂਜੀ ਹਾਂਜੀ ਹਾਂਜੀ।
ਦੇਵ ਦੇਵ ਪ੍ਰਯਾਗ ਕਿੰਨੀ ਦੂਰ ਆ ਵੀਰ ਇੱਥੋਂ ਅਜੇ
ਦੇਵ ਪ੍ਰਯਾਗ ਹੈਗਾ ਜੀ।
ਹੈਗਾ?
ਹਾਂਜੀ, ਜਦੋਂ ਤੁਸੀਂ ਆ ਪੂਰੀ, ਹਾਂ, ਤੁਸੀਂ ਆ ਘਾਟੀ ਚੜੋਗੇ ਪੂਰੀ
ਪਹੁੰਚਿਆ ਜਾ ਸਕਦਾ ਅੱਜ? ਪਹੁੰਚਿਆ ਜਾ ਸਕਦਾ ਅੱਜ ਸਾਈਕਲ ਤੇ?
ਤੋਤਾ ਘਾਟੀ, ਹਾਂ।
ਘਾਟੀ ਤੋਂ।
ਚਲਾ ਯਾਰ ਬਿਮਾਰ, ਇੱਕ ਦਿਨ ਵੱਧ ਲਾਇਆ ਚੰਗਾ।
ਸਮਾਂ ਹੋ ਗਿਆ ਸ਼ਾਮ ਦੇ ਤਕਰੀਬਨ ਪੰਜ ਵੱਜ ਗਏ ਆ, ਤੇ ਸਾਹਮਣੇ ਤੁਹਾਨੂੰ ਪਹਾੜੀਆਂ ਤੇ ਪਹਾੜੀਆਂ ਤੇ ਥੋੜੇ ਥੋੜੇ ਉਹ ਰਸਤੇ ਤੁਹਾਨੂੰ ਦਿਖਾਈ ਦਿੰਦੇ ਆ। ਆਪਾਂ ਸਿੱਧੀ ਅੱਗੇ ਨੌਂ ਕਿਲੋਮੀਟਰ ਦੀ ਚੜ੍ਹਾਈ ਜਾਣੀ, ਉਸ ਤੋਂ ਅੱਗੇ ਜਾ ਕੇ ਦਸ ਬਾਰਾਂ ਕਿਲੋਮੀਟਰ ਪ੍ਰਯਾਗ ਦੇ ਪ੍ਰਯਾਗਰਾਜ ਆਊਗਾ।
ਅੱਲਾ ਦੇ ਪ੍ਰਯਾਗ।
ਦੇਵ ਪ੍ਰਯਾਗ ਸਵੇਰ ਦੇ ਪੰਜ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵੱਜ ਗਏ ਆ ਤੇ ਬਾਰਾਂ ਘੰਟਿਆਂ ਦੇ ਵਿੱਚ ਆਪਾਂ ਕੱਢਤਾ ਚਾਲੀ ਕਿਲੋਮੀਟਰ ਅੱਜ। ਹਾਲਾਂਕਿ ਪੰਜਾਬ 'ਚ ਪੱਧਰੇ ਇਲਾਕਿਆਂ 'ਚ ਦੋ ਘੰਟਿਆਂ ਦਾ ਹੀ ਇਹ ਕੰਮ ਆ ਤੇ ਪਹਾੜੀ ਇਲਾਕਿਆਂ ਦਾ ਇੰਨਾ ਕੁ ਜ਼ਿਆਦਾ ਫਰਕ ਹੁੰਦਾ, ਕਿਉਂਕਿ ਹਰ ਇੱਕ ਕਿਲੋਮੀਟਰ ਜਾਂ ਅੱਧਾ ਕਿਲੋਮੀਟਰ ਕੱਢਣ ਤੋਂ ਬਾਅਦ ਆਪਾਂ ਨੂੰ ਬੈਠਣਾ ਪੈਂਦਾ, ਰੈਸਟ ਕਰਨੀ ਪੈਂਦੀ ਹੈ। ਸਾਈਕਲ ਚੱਲਦਾ ਘੱਟ ਆ ਤੇ ਸਾਈਕਲ ਨੂੰ ਤੋਰਨਾ ਜ਼ਿਆਦਾ ਪੈਂਦਾ। ਅੱਗੇ ਹਜੇ ਵੀ ਨੌਂ ਕਿਲੋਮੀਟਰ ਹੋਰ ਪਿਆ ਗਾ, ਕੋਸ਼ਿਸ਼ ਕਰਾਂਗੇ ਕਵਰ ਕਰਨ ਦੀ। ਜੇ ਉਹ ਕਵਰ ਹੋ ਗਿਆ ਤਾਂ ਅੱਗੇ ਵਾਲਾ ਦਸ ਬਾਰਾਂ ਤਾਂ ਆਪੇ ਹੀ ਹੋ ਜਾਊਗਾ। ਅੱਗੇ ਢਲਾਣ ਆ, ਕਿਉਂਕਿ ਬਾਈ ਸੌ ਤੇਈ ਸੌ ਮੀਟਰ ਦੀ ਚੜ੍ਹਾਈ ਹੈ, ਲਗਭਗ ਛੇ ਹਜ਼ਾਰ ਸੱਤ ਹਜ਼ਾਰ ਫੁੱਟ ਆਰਾਮ ਨਾਲ ਬਣਦੀ ਆ। ਤੇ ਜੇ ਆਪਾਂ ਉੱਥੇ ਪਹੁੰਚ ਗਏ ਤਾਂ ਅੱਗੇ ਆਪਾਂ ਦੇਵਪ੍ਰਿਆਗ ਜ਼ਰੂਰ ਜਾਵਾਂਗੇ, ਤੇ ਜੇ ਨਾ ਪਹੁੰਚ ਸਕੇ ਤਾਂ ਆਪਾਂ ਰਸਤੇ 'ਚ ਹੀ ਆਪਣੇ ਕੋਲ ਆਪਣਾ ਟੈਂਟ ਹੈਗਾ, ਤਾਂ ਹੁਣ ਕਿਤੇ ਨਾ ਕਿਤੇ ਟੈਂਟ ਖੋਲ੍ਹਣਾ ਪੈਣਾ ਅੱਜ।
ਦਾ ਆਹ ਹਾਲ ਆ ਇੱਥੇ। ਉਹ ਟਰੱਕ ਵਿਚਾਰਾ ਮਸਾਂ ਮੈਨੂੰ ਲੱਗਦਾ ਵੀਹਾਂ ਮਿੰਟਾਂ 'ਚ ਉੱਥੇ ਪਹੁੰਚਿਆ ਹੋਣਾ ਸਾਡੇ ਕੋਲ ਆ ਸਾਹਮਣੇ, ਤੇ ਇੰਨੀ ਚੜ੍ਹਾਈ ਆ।
ਆਪਾਂ ਜਾਣਾ ਨੌਂ ਕਿਲੋਮੀਟਰ ਬਾਅਦ, ਉਹ ਸਾਹਮਣੇ ਦਿਸ ਰਹੀ ਪਹਾੜੀ ਦੇ ਬਿਲਕੁਲ ਉੱਪਰ। ਇਹ ਤਿੰਨ ਪਹਾੜੀਆਂ ਆ ਰਹੀਆਂ, ਇੱਕ, ਦੋ ਤੇ ਤਿੰਨ। ਇਹ ਸੈਂਟਰ ਵਾਲੀ ਪਹਾੜੀ 'ਚੋਂ ਥੋੜ੍ਹਾ ਥੋੜ੍ਹਾ ਰਸਤਾ ਦਿਖਾਈ ਦਿੰਦਾ, ਬਿਲਕੁਲ ਉੱਪਰ ਜਿੱਥੇ ਜਾਂਦਾ। ਤੇ ਫਿਲਹਾਲ ਆਪਾਂ ਬਹੁਤ ਹੀ ਜ਼ਿਆਦਾ ਪਿੱਛੇ ਆਂ, ਦੇਖਦੇ ਹਾਂ ਕਿੰਨੇ ਟਾਈਮ 'ਚ ਪਹੁੰਚਾਂਗੇ। ਇੱਥੇ ਇਹ ਵਾਲੀ ਪ੍ਰਜਾਤੀ ਬਹੁਤ ਜ਼ਿਆਦਾ ਪਾਈ ਜਾਂਦੀ ਹੈ,
ਅੰਗੂਰ ਆ।
ਇਹ ਲੰਗੂਰ ਆ। ਸਪੀਡ ਵਾਵਾ। ਤੇ ਥੱਲੇ ਇਹਨਾਂ ਦੇ ਤਾਏ ਚਾਚਿਆਂ ਦੇ ਮੁੰਡੇ ਉਹਨਾਂ ਕੋਲ ਚੱਲੇ ਆ। ਸ਼ਾਮ ਦਾ ਵੇਲਾ, ਖੇਡਣਗੇ ਹੁਣ ਠੰਡੇ ਠੰਡੇ। ਤੇ ਆਪਾਂ ਜਾਣਾ ਉਹ ਪਹਾੜੀ ਤੇ। ਥੋੜਾ ਹੋਰ ਅੱਗੇ ਆ ਕੇ ਆਪਾਂ ਨੂੰ ਇਹ ਨਜ਼ਾਰਾ ਦਿਸਦਾ ਤੇ ਸਾਹਮਣੇ ਦਿਖਾਈ ਦੇ ਰਿਹਾ ਵਿਊ ਪੁਆਇੰਟ, ਵੱਡੇ ਵੱਡੇ ਪਹਾੜ ਬੱਦਲਾਂ ਨੂੰ ਟੱਚ ਕਰਦੇ ਹੋਏ। ਆਪਾਂ ਆ ਗਏ ਥੋੜਾ ਜਿਹਾ ਹੋਰ ਨਜ਼ਦੀਕ ਜੋਸ਼ੀ ਮਠ ਦੇ। ਵਿਊ ਚੈੱਕ ਕਰੋ ਇੱਕ ਵਾਰੀ ਫੇਰ ਤੋਂ। ਇਹੀ ਕੁਛ ਮਿਲਣਾ ਅੱਜ ਆਪਾਂ ਨੂੰ ਵਾਰ-ਵਾਰ। ਹਨੇਰਾ ਹੋਣ ਵਾਲਾ ਹੋਰ ਪੰਦਰਾਂ ਕੁ ਮਿੰਟਾਂ ਤੱਕ, ਸੱਤ ਵੱਜਣ ਵਾਲੇ ਆ ਤੇ ਕਾਫੀ ਮੁਸ਼ਕਲ ਆ ਰਹੀ ਹੈ, ਪਹੁੰਚਣਾ ਬਹੁਤ ਜ਼ਿਆਦਾ ਔਖਾ। ਦੇਖਦੇ ਹਾਂ ਅੱਗੇ ਕੋਈ ਜਗ੍ਹਾ ਤੇ ਰਾਤ ਨੂੰ ਆਪਾਂ ਅੱਜ ਕਰਾਂਗੇ ਕੈਂਪਿੰਗ, ਟੈਂਟ ਵਗੈਰਾ ਲਗਾਵਾਂਗੇ।
गिरा दे।
तो तो ठंडा हो जाएगा धीरे धीरे।
ਇੱਥੇ ਦੇਖਦੇ ਹਾਂ ਕੁਝ ਖਾਣ ਪੀਣ ਦਾ। ਸੱਤ ਵੱਜ ਗਏ ਸ਼ਾਮ ਦੇ, ਪਤਾ ਨਹੀਂ ਕਿੱਥੇ ਰਹਿਣਾ ਅੱਜ। ਟਾਈਮ ਹੋ ਗਈ ਸਾਢੇ ਸੱਤ ਵਜੇ, ਰਾਤ ਹੋ ਗਈ ਹੈ ਰਸਤੇ 'ਚ ਹੀ, ਤੇ ਹਜੇ ਤੱਕ ਰੁਕਣ ਲਈ ਕੋਈ ਜਗ੍ਹਾ ਨਹੀਂ ਮਿਲੀ। ਤੇ ਆਪਾਂ ਅੱਜ ਜਿਹੜਾ ਆਪਣਾ ਟਾਰਗੇਟ ਸੀ ਦੇਵਪ੍ਰਿਆਗ, ਉਹ ਹਜੇ ਕਾਫੀ ਵੀਹ ਬਾਈ ਕਿਲੋਮੀਟਰ ਦੂਰ ਆ ਆਪਣੇ ਤੋਂ। ਪਹਾੜੀਆਂ ਕਰਕੇ ਪਹੁੰਚਣਾ ਮੁਸ਼ਕਲ ਹੋ ਗਿਆ। ਤੁਹਾਨੂੰ ਰਸਤੇ 'ਚ ਹਜੇ ਤੱਕ ਕੋਈ ਜਗ੍ਹਾ ਨਹੀਂ ਮਿਲੀ, ਮੀਂਹ ਪਈ ਜਾਂਦਾ।
ਕਿੱਦਾਂ ਚਲਾਂਗੇ ਨਾਲ?
ਰਾਤ ਹੋ ਗਈ ਆ, ਤੁਸੀਂ ਦੇਖ ਹੀ ਸਕਦੇ ਆ। ਅਸੀਂ ਆਪਣਾ ਸਫ਼ਰ ਹਜੇ ਵੀ ਕੰਟੀਨਿਊ ਕਰਿਆ ਹੋਇਆ,
ਸਾਈਕਲ ਗਲਤ ਲਾਇਆ ਤੂੰ ਰਾਹ ਦੇ ਵਿੱਚ।
ਹਜੇ ਵੀ ਸਫ਼ਰ ਆਪਣਾ ਚੱਲ ਰਿਹਾ ਹੈਗਾ, ਕਿਉਂਕਿ ਇੱਕ ਤਾਂ ਆਪਾਂ ਨੂੰ ਕੋਈ ਜਗ੍ਹਾ ਨਹੀਂ ਮਿਲੀ ਰਸਤੇ ਵਿੱਚ, ਦੂਸਰੇ ਆਪਾਂ ਦੋ ਜਾਣੇ ਹੁਣ। ਅਗਰ ਇਕੱਲਾ ਹੁੰਦਾ ਮੈਂ ਤੇ ਦੂਜਾ ਵੀਰ ਵੀ, ਅਸੀਂ ਇਕੱਲੇ ਇਕੱਲੇ ਹੁੰਦੇ,
ਕਰਤਾ ਪਕੌੜਾ।
ਇਕੱਲਿਆਂ ਕਰਕੇ ਸਾਨੂੰ ਜ਼ਰੂਰ ਕਿਤੇ ਨਾ ਕਿਤੇ ਜਗ੍ਹਾ ਲੱਭਣੀ ਪੈਣੀ ਸੀਗੀ। ਅਸੀਂ ਦੋਵਾਂ ਤਾਂ ਕਰਕੇ ਇੱਕ ਤਰ੍ਹਾਂ ਦਾ ਸਹਾਰਾ ਸਾਨੂੰ ਇੱਕ ਦੂਸਰੇ ਦਾ, ਤੇ ਅਸੀਂ ਲਗਾਤਾਰ ਜਾ ਰਹੇ ਹਾਂ। ਰੇਨਕੋਟ ਪਾਏ ਹੋਏ ਆ ਦੋਨਾਂ ਨੇ। ਟਾਈਮ ਹੋ ਗਿਆ ਰਾਤ ਦੇ ਸਾਢੇ ਅੱਠ, ਆਪਾਂ ਹਜੇ ਵੀ ਨਹੀਂ ਪਹੁੰਚੇ ਤੋਤਾ ਘਾਟ ਘਾਟੀ, ਐਦਾਂ ਦਾ ਕੁਛ ਨਾਮ ਆ। ਤੇ ਤਾਂ ਕਰਕੇ ਇੱਥੇ ਰਸਤੇ 'ਚ ਕੁਛ ਕੁ ਦੁਕਾਨਾਂ ਆਈਆਂ, ਇਹ ਵੀਰਾਂ ਤੋਂ ਜਗ੍ਹਾ ਲਈ ਪੁੱਛਿਆ ਰਹਿਣ ਦੇ ਲਈ। ਮੀਂਹ ਬਹੁਤ ਜ਼ਿਆਦਾ ਪਈ ਜਾਂਦਾ ਸੀਗਾ, ਤਾਂ ਫਿਰ ਆਪਾਂ ਇੱਥੇ ਰੱਬ ਨੇ ਸਾਈਕਲ ਲਗਾ ਤੇ, ਤੇ ਆਪਣੇ ਕੋਲ ਜੋ ਟੈਂਟ ਸੀ ਉਹ ਅੱਜ ਕੰਮ ਆਇਆ, ਤੇ ਇੱਥੇ ਆਪਾਂ ਆਪਣਾ ਟੈਂਟ ਲਾ ਲਿਆ। ਇਹ ਅੱਜ ਆਪਣਾ ਰਾਤ ਦਾ ਖਾਣਾ।
हाँ,
ਇਹ ਇਸੇ ਵੀਰ ਦਾ ਢਾਬਾ ਜਿਸ ਨੇ ਆਪਾਂ ਨੂੰ ਜਗ੍ਹਾ ਦਿੱਤੀ ਇੱਥੇ ਟੈਂਟ ਵਗੈਰਾ ਲਾਉਣ ਲਈ, ਉਸੇ ਦੇ ਢਾਬੇ ਤੇ ਆਪਾਂ ਖਾਣਾ ਖਾ ਰਹੇ ਹਾਂ। ਟੈਂਟ ਲਾਉਣ ਲਈ ਜਗ੍ਹਾ ਮਿਲ ਗਈ ਆਪਾਂ ਨੂੰ, ਤੇ ਸਵੇਰੇ ਆਪਾਂ ਇੱਥੋਂ ਹੀ ਨਿਕਲਾਂਗੇ।
जैसे नीचे बहुत।
ਇਹ ਹੈ ਆਪਣਾ ਟੈਂਟ। ਅੱਜ ਦੀ ਰਾਤ ਆਪਾਂ ਰੁਕਾਂਗੇ ਆਪਣੇ ਇਸ ਟੈਂਟ ਦੇ ਵਿੱਚ। ਪਹਿਲਾਂ ਹੀ ਮੇਰਾ ਟੂ ਪਰਸਨ ਲਿਆ ਹੋਇਆ ਸੀ ਤੇ ਅੱਜ ਦੋ ਬੰਦੇ ਹੀ ਇਹਦੇ ਵਿੱਚ। ਬਾਕੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਤੁਸੀਂ ਦੱਸਿਓ ਜਰੂਰ, ਤੇ ਆਪਣੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜਰੂਰ ਕਰਿਓ। ਮਿਲਦੇ ਹਾਂ ਕੱਲ ਨੂੰ। ਸਫ਼ਰ ਆਪਣਾ ਫਿਰ ਤੋਂ ਉਹੀ ਰਹੂਗਾ ਦੇਵਪ੍ਰਿਆਗ, ਪਰ ਇੱਥੋਂ ਸ਼ੁਰੂ ਕਰਾਂਗੇ ਕੱਲ ਨੂੰ। ਨਵਾਂ ਦਿਨ ਤੇ ਨਵੀਂ ਸ਼ੁਰੂਆਤ ਫਿਰ ਤੋਂ ਕੱਲ ਤੋਂ। ਮਿਲਦੇ ਹਾਂ ਕੱਲ ਨੂੰ।